ਆਪਣਾ ਸ਼ੌਕ ਦੀ ਪੂਰਤੀ ਕੀਤੀ, ਨਾਲੇ ਰਿਵਾਰਡ ਹਾਸਲ ਕੀਤੇ ਤੇ ਨਾਲੇ ਲੋਕਾਂ ਨੂੰ ਵਧੀਆ ਚੀਜ਼ ਮੁਹੱਈਆ ਕਰਵਾਈ ਖਾਣ ਪੀਣ ਵਾਸਤੇ।
ਬਿਲਕੁਲ ਬਿਲਕੁਲ ਇਦਾਂ ਹੀ ਸੀਗਾ ਜੀ।
ਜੀ ਜੀ,
ਉਸ ਤੋਂ ਬਾਅਦ ਇਹਦੇ ਉੱਤੇ ਅਸੀਂ ਸੋਨੇ ਦਾ ਵਰਕ ਲਾਇਆ ਤੇ ਉਹ ਸੋਨੇ ਦੇ ਵਰਕ ਦੀ ਕੀਮਤ ਤੁਹਾਨੂੰ ਪਤਾ ਅੱਜ ਕੱਲ੍ਹ ਸੋਨੇ ਦਾ ਰੇਟ ਕਿੰਨਾ ਚ ਚੱਲ ਗਿਆ, ਤੇ ਨੀਅਰ ਅਬਾਊਟ ਇੱਕ ਤੋਲੇ ਦੇ ਕਰੀਬ ਵਰਕ ਲੱਗ ਗਿਆ ਸੀਗਾ।
ਵੈਰੀ ਗੁੱਡ ਜੀ। ਜੀ ਬਿਲਕੁਲ ਬਿਲਕੁਲ।
ਤੇ ਉਸ ਚੀਜ਼ ਨੂੰ ਉਸ ਚੀਜ਼ ਨੇ ਬਰਗਰ ਨੂੰ ਮੈਂ ਕਹਿ ਲਓ ਕਿ ਸਟਾਰ ਬਣਾਤਾ।
ਇਹ ਕਿੰਨੇ ਬਰਗਰ ਸਾ, ਕਿੰਨਾ weight ਸੀਗਾ ਇਹ ਜਿਹੜਾ ਸੋਨੇ ਦਾ?
ਇਹਦਾ ਇਹ ਜਿਹੜਾ ਰੀਸੈਂਟਲੀ ਮੈਂ ਬਣਾ ਕੇ ਆਇਆ।
ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਵੀ ਜਦੋਂ ਕੋਈ ਵਿਅਕਤੀ ਕੋਈ ਖਾਸ ਕੰਮ ਕਰਦਾ ਹੈ, ਖਾਸ ਮੁਕਾਮ ਹਾਸਲ ਕਰਦਾ ਹੈ ਜਾਂ ਕਿਸੇ ਖਾਸ ਟਾਰਗੇਟ ਨੂੰ ਅਚੀਵ ਕਰਦਾ ਹੈ, ਤਾਂ ਅਸੀਂ ਉਹਨਾਂ ਨੂੰ ਆਪਣੇ ਇਸ ਮੰਚ ਤੇ ਲਿਆ ਕੇ ਉਹਨਾਂ ਦੇ ਨਾਲ ਗੱਲ ਕਰਦੇ ਹਾਂ, ਉਹਨਾਂ ਦੀ ਮਿਹਨਤ, ਉਹਨਾਂ ਦਾ ਸੰਘਰਸ਼ ਤੇ ਉਹਨਾਂ ਦੀ ਅਚੀਵਮੈਂਟ ਨੂੰ ਲੈ ਕੇ ਵੱਖ-ਵੱਖ ਸਵਾਲਾਂ ਨੂੰ ਲੈ ਕੇ ਗੱਲ ਕਰਦੇ ਹਾਂ। ਸੋ ਇਸੇ ਲੜੀ ਦੇ ਤਹਿਤ ਅੱਜ ਪਹੁੰਚੇ ਹਾਂ ਅਸੀਂ ਹੁਸ਼ਿਆਰਪੁਰ ਵਿਖੇ ਬਰਗਰ ਚਾਚੂ ਦੇ ਨਾਮ ਦੇ ਨਾਲ ਮਸ਼ਹੂਰ ਸ਼ਖਸੀਅਤ ਦੇ ਨਾਲ ਸ਼ਰਨਦੀਪ ਸਿੰਘ ਜੀ ਹੋਰਾਂ ਦੇ, ਤੇ ਉਹਨਾਂ ਨੇ ਇਸ ਸਾਰੇ ਸਫ਼ਰ ਨੂੰ ਬਰਗਰ ਚਾਚੂ ਤੱਕ ਸਟਾਰਟਿੰਗ ਤੋਂ ਲੈ ਕੇ ਬਰਥ ਤੋਂ ਐਜੂਕੇਸ਼ਨ ਪਲੱਸ ਉਹਨਾਂ ਦੀ ਬਰਥ ਲਾਈਫ ਜਾਂ ਮੈਰਿਡ ਲਾਈਫ, ਸੋ ਸਾਰੇ ਸਵਾਲਾਂ ਤੋਂ ਲੈ ਕੇ ਅਸੀਂ ਗੱਲ ਕਰਦੇ ਹਾਂ ਇਸ ਮੁਕਾਮ ਤੱਕ ਪਹੁੰਚਦੇ। ਸੰਦੀਪ ਜੀ, ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਹ ਜਿਹੜਾ ਸਫ਼ਰ ਸ਼ੁਰੂ ਕੀਤਾ, ਆਪਣੀ ਐਜੂਕੇਸ਼ਨ ਬਾਰੇ, ਆਪਣੇ ਪਰਿਵਾਰ ਬਾਰੇ ਥੋੜਾ ਜਿਹਾ ਬਰੀਫ ਕਰ ਦਿਓ।
ਹਾਂਜੀ, ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਮੇਰੀ ਜਿਹੜੀ ਐਜੂਕੇਸ਼ਨ ਹੈਗੀ ਹੈ ਉਹ ਸਾਰੀ ਪਾਣੀਪਤ ਤੋਂ ਹੈਗੀ ਹੈ। ਮੇਰੇ ਫਾਦਰ ਉੱਥੇ ਬਿਜਲੀ ਬੋਰਡ 'ਚ ਕੰਮ ਕਰਦੇ ਸੀਗੇ।
ਜੀ
ਫਿਰ ਉਸ ਤੋਂ ਬਾਅਦ ਮੇਰਾ ਜਿਹੜਾ ਹੋਟਲ ਮੈਨੇਜਮੈਂਟ ਦਾ ਕੋਰਸ ਹੈ, ਜਿਹੜੀ ਮਤਲਬ ਕਹਿ ਲਓ ਜਾਂ ਡਿਗਰੀ ਕਹਿ ਲਓ ਜਾਂ ਡਿਪਲੋਮਾ ਕਹਿ ਲਓ, ਉਹ ਸਾਰਾ ਜਿਹੜਾ ਹੈਗਾ ਮੇਰਾ ਉਹ ਆਗਰੇ ਤੋਂ ਹੈ।
ਜੀ
ਆਗਰੇ ਦੇ ਵਿੱਚ ਮੈਂ ਫਾਈਵ ਸਟਾਰ ਹੋਟਲਾਂ ਦੇ ਵਿੱਚ ਕੰਮ ਕਰਦਾ ਰਿਹਾ, ਤਾਜ, I T C ਵਰਗੇ ਵੱਡੇ ਬ੍ਰਾਂਡਸ ਦੇ ਵਿੱਚ। ਤੇ ਉੱਥੋਂ ਮੈਨੂੰ ਫਿਰ ਓਪਰਚੁਨਿਟੀ ਮਿਲੀ ਗੋਲਕੁੰਡਾ ਹੈਦਰਾਬਾਦ ਜਾਣ ਦੀ, ਗੋਲਕੁੰਡਾ ਰਿਜ਼ੋਰਟਸ ਹੈਦਰਾਬਾਦ, ਜਿਹੜਾ ਇੱਕ ਨਾਮੀ ਹੋਟਲ ਹੈਗਾ, ਜਿੱਥੇ ਪਿੱਛੇ ਪਾਕਿਸਤਾਨ ਦੀ ਟੀਮ ਨੇ ਵੀ ਡਿਨਰ ਕੀਤਾ ਸੀਗਾ, ਬੜੀ ਵਾਇਰਲ ਹੋਈ ਸੀ ਫੋਟੋਜ਼ ਉੱਥੇ ਦੀ।
ਜੀ
ਉਸ ਰੈਸਟੋਰੈਂਟ ਦੇ ਵਿੱਚ ਮੈਂ ਕੰਮ ਕੀਤਾ ਹੋਇਆ। ਉਸ ਤੋਂ ਬਾਅਦ ਫਾਦਰ ਦੀ ਡੈਥ ਹੋ ਗਈ, ਠੀਕ ਹੈ ਜੀ, ਦੋ ਅਕਤੂਬਰ ਦੋ ਹਜ਼ਾਰ ਗਿਆਰਾਂ ਦੇ ਵਿੱਚ।
ਜੀ
ਤਾਂ ਫਿਰ ਮੈਨੂੰ ਜਦੋਂ ਪਤਾ ਲੱਗਾ ਤੇ ਫਿਰ ਸਦਮਾ ਪਹੁੰਚਿਆ। ਫਿਰ ਉਸ ਤੋਂ ਬਾਅਦ ਅਗਲੇ ਸਾਲ ਬਾਰਾਂ ਦੇ ਵਿੱਚ ਸਾਡੇ ਘਰ ਚੋਰੀ ਹੋ ਗਈ ਜੀ। ਜਦੋਂ ਚੋਰੀ ਹੋਈ ਤਾਂ ਮਦਰ ਦਾ ਇੱਕ ਹੀ ਕਹਿਣਾ ਸੀਗਾ ਵੀ ਬੇਟਾ, ਮੈਨੂੰ ਤੇਰੇ ਪੈਸਿਆਂ ਦੀ ਲੋੜ ਨਹੀਂ, ਮੈਨੂੰ ਤੇਰੀ ਲੋੜ ਹੈ, ਤੂੰ ਵਾਪਸ ਆ ਜਾ ਘਰ, ਭੈਣ ਵਿਆਹਣ ਵਾਲੀ ਹੈਗੀ ਹੈ।
ਜੀ।
ਤਾਂ ਫਿਰ ਉਹ ਜਦੋਂ ਇੱਕ ਤਾਂ ਹੁਣ ਵੀ ਮੈਂ ਤੁਹਾਨੂੰ ਗੱਲ ਦੱਸ ਰਿਹਾ ਤਾਂ ਮੇਰੇ ਅੰਦਰ ਨਾ ਕੀ ਹੋ ਰਿਹਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਜਜ਼ਬਾਤ ਜਿਹੜੇ ਆ, ਤੁਸੀਂ ਇਮੋਸ਼ਨਲ ਜਿਹੜੇ ਆ ਉਹ ਜੀ ਜੀ
ਬਿਲਕੁਲ ਬਿਲਕੁਲ ਬਿਲਕੁਲ, ਉਹ ਟਾਈਮ ਯਾਦ ਆ ਰਿਹਾ। ਤੇ ਮਤਲਬ ਉਹ ਸਿਚੁਏਸ਼ਨ ਇਦਾਂ ਦੀ ਸੀ ਕਿ ਸਭ ਕੁਝ ਛੱਡ ਕੇ ਆਣਾ ਪਿਆ। ਆਪਣੀ ਨੌਕਰੀ ਜਿਹੜੀ ਸੀਗੀ, ਵਧੀਆ ਹੋਟਲ ਦੇ ਵਿੱਚ ਕੰਮ ਕਰ ਰਿਹਾ ਸੀਗਾ, ਤੇ ਚਲੋ ਕੋਈ ਨਹੀਂ, ਐਨੀ ਹਾਓ ਵਾਪਸ ਆ ਗਿਆ। ਵਾਪਸ ਆ ਕੇ ਇੱਥੇ ਕਿਸੇ ਦੁਕਾਨ ਤੇ ਮੈਂ ਲੇਬਰ ਦਾ ਕੰਮ ਕੀਤਾ ਜਾਂ ਉਹਨਾਂ ਦੇ ਮੁੰਸ਼ੀ ਦਾ ਕੰਮ ਕੀਤਾ, ਜੋ ਉਹਨਾਂ ਨੇ ਕਹਿਣਾ ਉਹ ਕਰ ਲੈਣਾ, ਠੀਕ ਹੈ ਜੀ, ਜਿੱਦਾਂ ਜਿਸ ਲੈਵਲ ਤੇ ਮੈਨੂੰ ਨੌਕਰੀ ਮਿਲੀ, ਕਿਉਂਕਿ ਉਸ ਟਾਈਮ ਸਿਚੁਏਸ਼ਨ ਇਦਾਂ ਸੀ, ਘਰ ਨੁਕਸਾਨ ਹੋ ਗਿਆ, ਠੀਕ ਹੈ, ਤੇ ਭੈਣ ਦਾ ਵਿਆਹ ਕਰਨ ਵਾਲਾ ਸੀਗਾ, ਬਿਲਕੁਲ ਛੱਡ ਕੇ ਆਣਾ ਪਿਆ।
ਜੀ ਬਿਲਕੁਲ ਬਿਲਕੁਲ। ਕੰਮ ਛੱਡ ਕੇ ਆਉਣਾ ਪਿਆ।
ਤਾਂ ਬਸ ਇੱਥੇ ਆ ਕੇ ਫਿਰ ਕੰਮ ਕੀਤਾ ਤੇ ਫਿਰ ਉਸ ਤੋਂ ਬਾਅਦ ਭੈਣ ਦਾ ਵਿਆਹ ਕੀਤਾ, ਕਰਜ਼ਾ ਕੁਰਜ਼ਾ ਚੱਕ ਕੇ ਥੋੜਾ ਬਹੁਤ ਜਾਂ ਕਿਸੇ ਤੋਂ ਲੈ ਕੇ ਯਾਰੀ ਦੋਸਤੀ ਤੋਂ। ਵਿਆਹ ਕਰਨ ਤੋਂ ਬਾਅਦ ਫਿਰ ਮੈਂ ਇੱਕ ਜਿਸ ਦੁਕਾਨ ਤੇ ਕੰਮ ਕਰਦਾ ਸੀ, ਉਹਨਾਂ ਨੇ ਹੀ ਮੈਨੂੰ ਕਿਹਾ ਕਿ ਬੇਟਾ ਤੂੰ ਪੜ੍ਹਿਆ ਲਿਖਿਆ ਹੈਗਾ, ਤੇਰੇ ਕੋਲ ਹੁਨਰ ਹੈਗਾ, ਤੂੰ ਆਪਣਾ ਕੰਮ ਕਰ। ਤੇ ਮੈਂ ਉਹਨਾਂ ਨੂੰ ਕਿਹਾ ਜੀ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਕਿ ਮੈਂ ਆਪਣਾ ਕਰਾਂ, ਜਾਂ ਉਹਨੂੰ ਕਹਿੰਦੇ ਤੁਹਾਨੂੰ ਕੀ ਲੋੜ ਹੈ ਸਾਨੂੰ ਦੱਸੋ।
ਜੀ।
ਤੇ ਇਹ ਪੰਦਰਾਂ ਚ ਭੈਣ ਦਾ ਵਿਆਹ ਹੋਇਆ ਸੀਗਾ, ਸੋਲਾਂ ਦੀ ਗੱਲ ਹੈ, ਤੇ ਸਤਾਰਾਂ ਜੁਲਾਈ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਫਗਵਾੜਾ ਚੌਂਕ ਰੇਹੜੀ ਲਾਈ।
ਜੀ।
ਉਹਨਾਂ ਨੇ ਮੈਨੂੰ ਪੈਸੇ ਦਿੱਤੇ ਰੇਹੜੀ ਲਾਉਣ ਨੂੰ।
ਜੀ।
ਠੀਕ ਹੈ ਜੀ, ਉਹ ਨਾਮੀ ਦੁਕਾਨ ਹੈਗੀ ਹੈ ਹੁਸ਼ਿਆਰਪੁਰ ਦੀ ਸਰੀਏ ਸੀਮੈਂਟ ਦੀ, ਉਹਨਾਂ ਨੇ ਮੇਰੀ ਪੂਰੀ ਮਦਦ ਕੀਤੀ। ਤਾਂ ਅੱਜ ਆਹ ਰੇਹੜੀ ਤੁਹਾਡੇ ਸਾਡੇ ਰੈਸਟੋਰੈਂਟ 'ਚ ਹੀ ਖੜੀ ਹੈ, ਤੁਸੀਂ ਦੇਖ ਰਹੇ ਹੋ ਪਿੱਛੇ।
ਜੀ।
ਤੇ ਇਹ ਉਦੋਂ ਮੈਂ ਪਹਿਲਾਂ ਪੰਜ ਵਜੇ ਤੱਕ ਉਹਨਾਂ ਕੋਲ ਕੰਮ ਕਰਦਾ ਸੀ, ਸ਼ਾਮ ਨੂੰ ਛੇ ਤੋਂ ਦਸ ਮੈਂ ਰੇਹੜੀ ਲਾਉਂਦਾ ਹੁੰਦਾ ਸੀਗਾ। ਰੇਹੜੀ ਲਾਈ ਔਰ ਉਸ ਟਾਈਮ ਉਸ ਤੋਂ ਬਾਅਦ ਹੋ ਗਈ ਨੋਟਬੰਦੀ। ਤਾਂ ਨੋਟਬੰਦੀ ਦੇ ਵਿੱਚ ਜਦੋਂ ਅਸੀਂ ਕਹਿੰਦੇ ਨਾ ਕਿ ਇੱਕ ਟੀਨੇਜਰ ਦਿਮਾਗ ਸ਼ੈਤਾਨੀ ਦਿਮਾਗ ਹੁੰਦਾ, ਫਿਰ ਉਸ ਟਾਈਮ ਥੋੜਾ ਜਿਹਾ ਦਿਮਾਗ ਵਰਤਿਆ ਕਿ ਸਾਰਿਆਂ ਤੋਂ ਪੈਸੇ ਜ਼ਰੂਰ ਲੈ ਲੈਣੇ ਆ, ਬਟ ਬਕਾਇਆ ਨਹੀਂ ਮੋੜਨਾ, ਕਿਉਂਕਿ ਪੰਜ ਸੌ ਦੇ ਨੋਟ ਦਿੰਦੇ ਸੀ ਸਾਰੇ।
ਜੀ ਜੀ। ਓਕੇ।
ਤੇ ਉਸ ਟਾਈਮ ਫਿਰ ਉਹ ਪੈਸੇ ਇਕੱਠੇ ਕਰਕੇ ਆ ਦੁਕਾਨ ਕਿਰਾਏ ਤੇ ਲਈ। ਠੀਕ ਹੈ ਜੀ, ਔਰ ਤੁਸੀਂ ਹੈਰਾਨ ਮੰਨੋਗੇ ਜਦੋਂ ਇਹ ਦੁਕਾਨ ਦਾ ਸੌਦਾ ਹੋਇਆ ਤਾਂ ਮੇਰੇ ਕੋਲ ਸੌ ਸੌ ਦੇ ਸੋਲਾਂ ਨੋਟ ਸੀਗੇ।
ਜੀ।
ਠੀਕ ਹੈ ਜੀ, ਤੇ ਜਿਹੜੇ ਚਾਲੀ ਸਿੱਕੇ ਸੀ ਦਸ ਦਸ ਰੁਪਏ ਦੇ, ਮਤਲਬ ਦੋ ਹਜ਼ਾਰ ਰੁਪਏ ਦੇ ਕੇ ਅੰਕਲ ਨੂੰ ਕਿਹਾ ਸਾਡੇ ਗੁਆਂਢੀਆਂ ਨੂੰ ਕਿ ਮੈਂ ਕਿਰਾਏ ਤੇ ਤੁਹਾਡੀ ਦੁਕਾਨ ਲੈਣੀ ਹੈ।
ਜੀ।
ਉਹ ਕਹਿੰਦੇ ਕੋਈ ਦਿੱਕਤ ਨਹੀਂ ਹੈ। ਮਤਲਬ ਕਿ ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿਉਂਕਿ ਮੈਂ ਆਪਣੇ ਹੱਥੀਂ ਇਹ ਚੀਜ਼ਾਂ ਕੀਤੀਆਂ।
ਜੀ।
ਠੀਕ ਹੈ ਜੀ, ਔਰ ਡੇਟਾਂ ਮੈਨੂੰ ਸਾਰੀਆਂ ਯਾਦ ਹੈ। ਫਿਰ ਦੋ ਹਜ਼ਾਰ ਸੋਲਾਂ ਦੇ ਵਿੱਚ ਰੇਹੜੀ ਲਾਈ, ਦੋ ਹਜ਼ਾਰ ਸਤਾਰਾਂ ਸਤਾਰਾਂ ਫਰਵਰੀ ਨੂੰ ਤੇ ਇਸ ਦੁਕਾਨ ਦੇ ਅੰਦਰ ਆ ਗਏ।
ਜੀ।
ਔਰ ਤੇਈ ਮਾਰਚ ਭਾਈ ਸ਼ਹੀਦ ਭਗਤ ਸਿੰਘ ਜੀ ਦਾ ਦਿਨ ਹੁੰਦਾ, ਉਸ ਦਿਨ ਇਸ ਦੁਕਾਨ ਦਾ ਸ਼ੀਸ਼ਾ ਵਗੈਰਾ ਜਿਹੜਾ ਸੀਗਾ ਉਹ ਮੈਂ ਲਵਾਇਆ।
ਜੀ। ਜੀ।
ਠੀਕ ਹੈ, ਫਿਰ ਮਿਹਨਤ ਕਰਦਾ ਰਿਹਾ, ਬਹੁਤ ਵਧੀਆ ਸਾਰਿਆਂ ਨੇ ਰਿਸਪੌਂਸ ਦਿੱਤਾ। ਉਸ ਟਾਈਮ ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਭ ਤੋਂ ਪਹਿਲਾਂ ਸੱਤ ਕਿਲੋ ਦਾ ਇੱਕ ਬਰਗਰ ਬਣਾਇਆ ਸੀਗਾ ਸ਼ੌਂਕੀਆ ਤੌਰ ਤੇ, ਵੀ ਛੋਟੇ ਛੋਟੇ ਬਰਗਰ ਬਣਾਉਂਦੇ ਆ, ਵੱਡਾ ਬਣਾਉਂਦੇ ਆ, ਸ਼ੌਂਕੀਆ ਤੌਰ ਤੇ।
ਜੀ ਜੀ ਜੀ।
ਕੋਈ ਉਸ ਟਾਈਮ ਮਾਈਂਡ ਦੇ ਵਿੱਚ ਕੁਝ ਨਹੀਂ ਸੀਗਾ ਵੀ ਅਸੀਂ ਕੁਝ ਕਰਾਂਗੇ ਜਾਂ ਇਦਾਂ ਅੱਗੇ ਵਧਾਵਾਂਗੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਫਿਰ ਉਦਾਂ ਹੀ ਸ਼ੌਂਕ ਸ਼ੌਂਕ 'ਚ ਸੈਂਡਵਿਚ ਬਣਾਤਾ।
ਨਹੀਂ, ਜਿਹੜਾ ਦੋ ਹਜ਼ਾਰ ਪਹਿਲਾਂ ਬਣਾਇਆ, ਜਿਹੜਾ ਉਹ ਛੋਟਾ ਇੱਕ ਮਤਲਬ ਬਣਾ ਲਿਆ, ਉਹਦਾ ਕੁਝ ਰਿਸਪੌਂਸ ਮਿਲਿਆ ਤੁਹਾਨੂੰ ਜਿਹੜਾ ਤੁਸੀਂ ਦੂਸਰੇ ਸਾਲ ਫਿਰ ਬਣਾਇਆ?
ਹਾਂਜੀ ਹਾਂਜੀ, ਨਹੀਂ ਉਹ ਤਾਂ ਉਹ ਤਾਂ ਉਹਦਾ ਸ਼ੌਂਕੀ ਤੌਰ ਤੇ ਬਣਾਇਆ ਸੀਗਾ, ਜਿੱਦਾਂ ਹੁੰਦਾ ਨਾ ਕਿ ਕੋਈ ਕੁਝ ਕਰਨਾ ਹੈ, ਨਵੀਂ ਚੀਜ਼ ਕਰਨੀ ਹੈ, ਬਸ ਉੱਦਾਂ ਬਣਾਇਆ ਸੀ।
ਜੀ।
ਫਿਰ ਅਗਲੇ ਸਾਲ ਉੱਦਾਂ ਹੀ ਬਰਗਰ ਬਣਾਇਆ ਤਾਂ ਸੈਂਡਵਿਚ ਬਣਾ ਲੈਂਦੇ ਹਾਂ।
ਨਹੀਂ, ਉਹ ਜਿਹੜਾ ਬਰਗਰ ਬਣਾਇਆ ਸ਼ੌਕ ਦੇ ਨਾਲ, ਉਹ ਫਿਰ ਲੋਕਾਂ ਨੂੰ ਡਿਲੀਵਰ ਕੀਤਾ, ਖਾਣ ਖਾਣ ਯੋਗ ਬਣਾਇਆ ਜਾਣੀ ਸ਼ੌਕ ਦੇ ਨਾਲ ਸਿਰਫ ਬਣਾ ਤੁਸੀਂ।
ਹਾਂਜੀ ਹਾਂਜੀ, ਪਤਾ, ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਖਾਣ ਯੋਗ ਹੀ ਬਣਾਇਆ ਆਪਾਂ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ।
ਜੀ ਜੀ
ਫਿਰ ਉਸ ਤੋਂ ਬਾਅਦ ਸੈਂਡਵਿਚ ਬਣਾਇਆ। ਜਦੋਂ ਮੈਂ ਸੈਂਡਵਿਚ ਬਣਾਇਆ ਨਾ, ਫਿਰ ਉਦੋਂ ਥੋੜਾ ਲੋਕਾਂ ਨੂੰ ਪਤਾ ਲੱਗ ਗਿਆ। ਫਿਰ ਮੈਨੂੰ ਦਿੱਲੀ ਤੋਂ ਕਈ ਬੰਦੇ ਕਹਿੰਦੇ ਸਾਡੇ ਲਈ ਬਰਗਰ ਬਣਾ ਦਿਓ, ਇਦਾਂ ਕਰ ਦਿਓ। ਮੈਂ ਕਿਹਾ ਜੀ ਜਦੋਂ ਟਾਈਮ ਆਏਗਾ ਉਦੋਂ ਬਣਾਵਾਂਗਾ। ਫਿਰ ਉੱਨੀ ਦੇ ਵਿੱਚ ਮੈਂ ਫਿਰ ਬਣਾਇਆ ਬਰਗਰ, ਠੀਕ ਹੈ ਜੀ, ਕ੍ਰਿਸਮਸ ਦੇ ਉੱਤੇ। ਤੇ ਫਿਰ ਉਸ ਤੋਂ ਬਾਅਦ ਵੀਹ ਦੇ ਵਿੱਚ ਲੋਕਡਾਊਨ ਲੱਗ ਗਿਆ, ਹਨਾ, ਬੜੀ ਸਿਚੁਏਸ਼ਨ ਡਾਊਨ ਹੋ ਗਈ। ਫਿਰ ਉਦੋਂ ਮੇਰਾ ਮਨ ਸੀਗਾ ਕਿ ਮੈਂ ਵੱਡਾ ਬਰਗਰ ਬਣਾਵਾਂ, ਇੰਡੀਆ ਦਾ ਰਿਕਾਰਡ ਬਣਾਵਾਂ। ਫਿਰ ਉਹ ਲੋਕਡਾਊਨ ਲੱਗ ਗਿਆ, ਸਿਚੁਏਸ਼ਨ ਡਾਊਨ ਹੋ ਗਈ। ਫਿਰ ਮੈਨੂੰ ਨਾ ਹਰਭਜਨ ਸਿੰਘ ਦੀ ਕ੍ਰਿਕਟਰ ਜਿਹੜੇ ਹੈਗੇ ਆ ਸਾਡੇ ਇੰਡੀਅਨ ਟੀਮ ਦੇ, ਉਹਨਾਂ ਦੀ ਟੀਮ ਨੇ ਮੈਨੂੰ ਮੋਹਾਲੀ ਬੁਲਾਇਆ ਤੇ ਉਹਨਾਂ ਲਈ ਮੈਂ ਫਿਰ ਜਦੋਂ ਵੱਡਾ ਬਰਗਰ ਬਣਾਇਆ, ਫਿਰ ਮੈਂ ਅਖਬਾਰਾਂ ਦੇ ਵਿੱਚ ਨਿਊਜ਼ ਮੀਡੀਆ ਦੇ ਵਿੱਚ ਬੜਾ ਵਾਇਰਲ ਹੋਇਆ, ਬੜਾ ਪਿਆਰ ਮਿਲਿਆ।
ਜੀ ਜੀ।
ਫਿਰ ਮੈਨੂੰ ਫੋਨ ਆਣੇ ਸ਼ੁਰੂ ਹੋ ਗਏ, ਤੁਸੀਂ ਇਦਾਂ ਕਰੋ, ਤੁਸੀਂ ਇਦਾਂ ਕਰੋ। ਫਿਰ ਮੈਂ ਪਿੱਛੇ ਨਹੀਂ ਹਟਿਆ ਜੀ।
ਮਤਲਬ ਅਸੀਂ ਸ਼ਰਨਦੀਪ ਜੀ ਗੱਲ ਕਰੀਏ, ਜਿਹੜਾ ਸ਼ੁਗਲ ਸ਼ੁਗਲ ਹਾਸੋ ਹੀਣੀ 'ਚ ਤੁਸੀਂ ਬਰਗਰ ਬਣਾਉਣਾ ਸ਼ੁਰੂ ਕੀਤਾ, ਅੱਜ ਇਸ ਮੁਕਾਮ ਤੇ ਬਰਗਰ ਚਾਚੂ ਦੇ ਨਾਂ ਨਾਲ ਪੂਰੀ ਦੁਨੀਆ ਦੇ ਵਿੱਚ ਵਰਲਡ ਰਿਕਾਰਡ ਤੁਹਾਨੂੰ ਮਿਲਿਆ।
ਹਾਂਜੀ, ਬਿਲਕੁਲ
ਤੁਸੀਂ ਉਹ ਸ਼ੌਕ ਨਹੀਂ ਤੁਹਾਨੂੰ ਜਿਹੜੀ ਇਹ ਪੂਰਤੀ ਮੁਕਾਮ ਜਿਹੜਾ
ਬਿਲਕੁਲ, ਸ਼ੌਂਕ ਨੂੰ ਮਤਲਬ ਆਪਣੇ ਹੁਣ ਜਨੂਨ ਦੇ ਵਿੱਚ ਬਦਲ ਲਿਆ ਤੇ ਅੱਜ ਵਰਲਡ ਰਿਕਾਰਡ ਵੀ ਮਿਲ ਗਿਆ, ਇੰਡੀਆ ਰਿਕਾਰਡ ਵੀ ਮਿਲ ਗਿਆ ਤੇ ਹੋਰ ਵੀ ਬੜੇ ਰਿਕਾਰਡਸ ਹੈਗੇ ਆ ਜਿਹੜੇ ਆਣੇ ਆ ਇਨ ਫਿਊਚਰ।
ਜੀ। ਤੇ ਇਹ ਵੀ ਇੱਕ ਆਪਾਂ ਰਿਕਾਰਡਸ ਦੀ ਗੱਲ ਕਰਦੇ ਹਾਂ, ਜਦੋਂ ਇਹ ਤਾਂ ਰਿਕਾਰਡਸ ਜਿਹੜੇ ਆ ਤੁਹਾਨੂੰ as per law, according to law ਮਿਲਦੇ ਆ, ਆ ਜਿਹੜਾ ਲੋਕਾਂ ਦੀ ਐਪਰੀਸ਼ੀਏਸ਼ਨ ਮਿਲਦੀ ਆ, ਜਿਵੇਂ ਹਰਭਜਨ ਸਿੰਘ ਹੋਰੀ ਆ ਗਏ ਜਾਂ ਜਿਹੜੇ ਨਾਮੀ ਰਿਜ਼ੋਰਟ ਜਿਹਨਾਂ 'ਚ ਕੰਮ ਕੀਤਾ, ਉਹ ਵੀ ਇੱਕ ਅਸੀਂ ਉਹਨੂੰ ਮੰਨ ਸਕਦੇ ਹਾਂ ਵੀ
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ, ਉਹ ਤਾਂ ਲਾਈਕ ਜਿੱਦਾਂ ਕਹਿੰਦੇ ਆ ਨਾ ਕਿ ਇੱਕ ਭੀੜ ਦੇ ਵਿੱਚ ਅਸੀਂ ਇੱਕ ਨਾਰਮਲ ਜਿਹੇ ਬੰਦੇ ਹੁੰਦੇ ਆ, ਬਟ ਉਹ ਭੀੜ ਚੋਂ ਇੱਕ ਬੰਦੇ ਨੂੰ ਪਛਾਣਨਾ, ਉਹ ਇੱਕ ਮੈਂ ਹੀਰਾ ਆਪਣੇ ਆਪ ਨੂੰ ਕਹਿ ਸਕਦਾ, ਉਹਨਾਂ ਨੇ ਮੈਨੂੰ ਪਛਾਣਿਆ, ਠੀਕ ਹੈ, ਤੇ ਮੈਨੂੰ ਉਹਨਾਂ ਨੇ ਤਰਾਸ਼ ਕੇ ਫਿਰ ਅੱਜ ਇਸ ਲੈਵਲ ਤੇ ਲੈ ਗਏ ਕਿ ਮੈਂ ਅੱਜ ਵਰਲਡ ਰਿਕਾਰਡ ਹੋਲਡਰ ਹਾਂ ਔਰ ਬੜਾ ਮਾਣ ਹੁੰਦਾ ਮੈਂ ਹੁਸ਼ਿਆਰਪੁਰ ਦਾ, ਸਭ ਤੋਂ ਵੱਡੀ ਗੱਲ ਹੈ।
ਜੀ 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 ਬਿਲਕੁਲ
ਠੀਕ ਹੈ ਜੀ, ਤੁਸੀਂ ਕੋਈ ਵੀ ਆਰਟੀਕਲ ਖੋਲੋ, ਗੂਗਲ ਕਰਕੇ ਦੇਖ ਲਓ, ਉਹਦੇ ਵਿੱਚ ਸਭ ਤੋਂ ਪਹਿਲਾਂ ਲਿਖਿਆ ਆਏਗਾ ਮੈਨ ਫਰੋਮ ਹੁਸ਼ਿਆਰਪੁਰ, ਬਰਗਰ ਚਾਚੂ ਫਰੋਮ ਹੁਸ਼ਿਆਰਪੁਰ।
ਓਕੇ,
ਤਾਂ ਮਤਲਬ ਹੁਸ਼ਿਆਰਪੁਰ ਨੂੰ ਮੈਨੂੰ ਆਪਣੇ ਆਪ ਨੂੰ ਮਾਣ ਮਹਿਸੂਸ ਹੁੰਦਾ ਹੈ।
ਬਿਲਕੁਲ ਇਹ ਮਾਣ ਵਾਲੀ ਗੱਲ ਹੈ ਕਿ ਹੁਸ਼ਿਆਰਪੁਰ ਦੇ ਵਿੱਚੋਂ ਜੰਮ ਪਲ ਕੇ ਸਾਰੀ ਇੰਨੀਆਂ ਪਰਿਵਾਰ ਦੇ ਵਿੱਚ ਤਰਾਸਦੀਆਂ, ਦੁੱਖ ਤਕਲੀਫਾਂ ਝੱਲ ਕੇ ਇਸ ਮੁਕਾਮ ਤੇ ਪਹੁੰਚਣਾ, ਇਹ ਬਹੁਤ ਵੱਡੇ ਮਾਣ ਵਾਲੀ ਗੱਲ ਆ।
ਬਿਲਕੁਲ ਬਿਲਕੁਲ ਬਿਲਕੁਲ
ਹੁਸ਼ਿਆਰਪੁਰ ਹੁਸ਼ਿਆਰਪੁਰ ਦੇ ਲੋਕਾਂ, ਪੰਜਾਬ ਦੇ ਜਦੋਂ ਕਿਤੇ ਗੱਲ ਚੱਲਦੀ ਆ ਜਾਂ ਵਰਲਡ ਰਿਕਾਰਡ ਤੁਹਾਡਾ ਮਿਲਦਾ, ਇਹ ਵੱਡੇ ਮਾਣ ਵਾਲੀ ਗੱਲ ਆ।
ਬਿਲਕੁਲ।
ਆਪਣੇ ਸ਼ਰਨਦੀਪ ਜੀ, ਜਿਹੜੀ ਤੁਸੀਂ ਜੀ ਬਿਲਕੁਲ
ਮੈਂ ਇਹ ਗੱਲ ਦੱਸ ਰਿਹਾ ਸੀ ਕਿ ਵਰਲਡ ਰਿਕਾਰਡ ਇਦਾਂ ਨਹੀਂ ਬਣਿਆ, ਬਰਗਰ ਤਾਂ ਕੋਈ ਵੀ ਬਣਾ ਸਕਦਾ, ਬਟ ਇਸ ਬਰਗਰ ਦੇ ਵਿੱਚ ਕੁਝ ਖਾਸੀਅਤ ਸੀਗੀ।
ਜੀ ਜੀ ਓਕੇ
ਉਹ ਖਾਸੀਅਤ ਇਹ ਸੀਗੀ, ਇਹਦੇ ਵਿੱਚ ਅਸੀਂ ਮੈਦਾ ਨਹੀਂ ਪਾਇਆ।
ਜੀ।
ਠੀਕ ਹੈ ਜੀ, ਜਿਹੜੇ ਜਿਨ੍ਹਾਂ ਦੇ ਥਰੂ, ਜਿਹਨਾਂ ਦੇ ਨਾਲ ਮੈਂ ਬਣਾਇਆ, ਉਹ ਗੁਰਦਾਸਪੁਰ ਦੀਨਾਨਗਰ ਦੇ ਹੈਗੇ ਆ ਵਿਵੇਕ ਮਹਾਜਨ ਜੀ। ਤਾਂ ਉਹਨਾਂ ਨਾਲ ਜਦੋਂ ਮੇਰਾ ਡਿਸਕਸ ਹੋਇਆ ਸਰ, ਮੈਂ ਉਹਨਾਂ ਨੂੰ ਕਿਹਾ ਸਰ ਮੇਰਾ ਨਾ ਇੱਕ ਡ੍ਰੀਮ ਹੈ, ਮੈਂ ਚਾਹੁੰਦਾ ਕਿ ਮੈਂ ਦੁਨੀਆ ਦਾ ਇਦਾਂ ਦਾ ਬਰਗਰ ਬਣਾਵਾਂ ਜਿਹਦੀ ਮਿਸਾਲ ਹੋਵੇ।
ਓਕੇ ਜੀ।
ਤੇ ਉਹਨਾਂ ਨੇ ਫਿਰ ਮੈਨੂੰ ਡਿਸਕਸ ਕੀਤਾ, ਮੈਂ ਉਹਨਾਂ ਨਾਲ ਡਿਸਕਸ ਕੀਤਾ। ਫਿਰ ਇਹਦੇ ਵਿੱਚ ਅਸੀਂ ਨਾ ਮੈਦਾ ਪਾਇਆ ਨਾ ਆਟਾ ਪਾਇਆ, ਬਾਜਰਾ, ਰਾਗੀ, ਜੋ ਇਹ ਸਭ ਇਹਦੇ ਨਾਲ ਜਿਹਦਾ ਮਤਲਬ ਜਿਹੜੇ ਪੁਰਾਤਨ ਚੀਜ਼ਾਂ ਹੈਗੀਆਂ ਜਿਹਦੇ ਨਾਲ ਆਪਣੇ ਸਰੀਰ ਬਣਦੇ ਹੁੰਦੇ ਸੀ, ਪਹਿਲਵਾਨ ਖਾਂਦੇ ਹੁੰਦੇ ਸੀਗੇ, ਜਿਹਨੂੰ ਪੇਰੈਂਟਸ ਕਦੇ ਨਹੀਂ ਮਨਾ ਕਰਨਗੇ ਖਾਣ ਨੂੰ। ਤੁਹਾਡੇ ਪੇਰੈਂਟਸ ਹੋਣ, ਸਾਡੇ ਪੇਰੈਂਟਸ ਹੋਣ, ਤੁਹਾਡੇ ਬੱਚੇ ਹੋਣ, ਤੁਸੀਂ ਉਹਨਾਂ ਨੂੰ ਕਦੇ ਨਹੀਂ ਕਹੋਗੇ ਮੱਕੀ ਦੇ ਆਟਾ ਨਹੀਂ ਖਾਣਾ, ਠੀਕ ਹੈ ਨਾ।
ਜੀ।
ਮੈਦੇ ਨੂੰ ਤੁਸੀਂ ਮਨਾ ਕਰ ਦੋਗੇ, ਲੇਕਿਨ ਉਹਦੇ ਵਿੱਚ ਅਸੀਂ ਮੈਦਾ ਨਹੀਂ ਪਾਇਆ ਨਾ।
ਨਾਲੇ ਆਪਣਾ ਸ਼ੌਕ ਦੀ ਪੂਰਤੀ ਕੀਤੀ, ਨਾਲੇ ਰਿਵਾਰਡ ਹਾਸਲ ਕੀਤੇ ਤੇ ਨਾਲੇ ਲੋਕਾਂ ਨੂੰ ਵਧੀਆ ਚੀਜ਼ ਮੁਹੱਈਆ ਕਰਵਾਈ ਖਾਣ ਪੀਣ ਵਾਸਤੇ।
ਬਿਲਕੁਲ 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 ਇਦਾਂ ਹੀ ਸੀਗਾ ਜੀ।
ਜੀ ਜੀ
ਉਸ ਤੋਂ ਬਾਅਦ ਇਹਦੇ ਉੱਤੇ ਅਸੀਂ ਸੋਨੇ ਦਾ ਵਰਕ ਲਾਇਆ ਤੇ ਉਹ ਸੋਨੇ ਦੇ ਵਰਕ ਦੀ ਕੀਮਤ ਤੁਹਾਨੂੰ ਪਤਾ ਅੱਜ ਕੱਲ੍ਹ ਸੋਨੇ ਦਾ ਰੇਟ ਕਿੰਨਾ ਚੱਲ ਗਿਆ, ਤੇ ਨੀਅਰ ਅਬਾਊਟ ਇੱਕ ਤੋਲੇ ਦੇ ਕਰੀਬ ਵਰਕ ਲੱਗ ਗਿਆ ਸੀਗਾ।
ਵੈਰੀ ਗੁੱਡ ਜੀ ਜੀ ਬਿਲਕੁਲ ਬਿਲਕੁਲ।
ਤੇ ਉਸ ਚੀਜ਼ ਨੂੰ ਉਸ ਚੀਜ਼ ਨੇ ਬਰਗਰ ਨੂੰ ਮੈਂ ਕਹਿ ਲਓ ਕਿ ਸਟਾਰ ਬਣਾਤਾ।
ਇਹ ਕਿੰਨੇ ਬਰਗਰ ਸਰ, ਕਿੰਨਾ weight ਸੀਗਾ ਜਿਹੜਾ ਸੋਨੇ ਤੇ
ਇਹਦਾ ਜਿਹੜਾ ਰੀਸੈਂਟਲੀ ਮੈਂ ਬਣਾ ਕੇ ਆਇਆ, ਜਿਹਦਾ ਮੈਨੂੰ ਵਰਲਡ ਰਿਕਾਰਡ ਮਿਲਿਆ, ਉਹ ਸੀਗਾ ਇੱਕ ਕੁਇੰਟਲ ਬਾਰਾਂ ਕਿਲੋ, ਇੱਕ ਸੌ ਬਾਰਾਂ ਕਿਲੋ ਦਾ।
ਜੀ? ਕਿੱਥੇ ਬਣਾਇਆ ਸੀਗਾ ਇਹ?
ਇਹ ਆਗਰੇ ਬਣਾਇਆ ਸੀ ਗ੍ਰੈਂਡ ਮੈਕਿਉਰ ਹੋਟਲ, ਵਿਵੇਕ ਮਹਾਜਨ ਜੀ ਤੇ ਉਹਨਾਂ ਦੀ ਟੀਮ, ਸ਼ੈਫ ਪ੍ਰਮੋਦ ਹੋ ਗਏ, ਸਾਰਿਆਂ ਨੇ ਮੈਨੂੰ ਬੜੀ ਸਪੋਰਟ ਕੀਤੀ, ਠੀਕ ਹੈ, ਤੇ ਮੈਨੂੰ ਬੜਾ ਹੌਸਲਾ ਮਿਲਿਆ ਕਿ ਵੀ ਹਾਂ, ਅਸੀਂ ਉਹਨਾਂ ਦੇ ਨਾਲ ਰਲ ਕੇ ਕੁਝ ਕਰ ਰਹੇ ਹਾਂ।
ਜੀ
ਔਰ ਅੱਜ ਉਹਨਾਂ ਨੇ ਕਿਹਾ ਸੀ ਕਿ ਅਸੀਂ ਕੁਝ ਨਵਾਂ ਕਰਾਂਗੇ ਔਰ ਬਹੁਤ ਛੇਤੀ ਕੁਝ ਹੋਰ ਵੀ ਕਰਾਂਗੇ ਜੀ।
ਇਹ ਉਹੀ ਬਰਗਰ ਸੀਗਾ ਜਿੱਥੇ ਸੋਨੇ ਦਾ ਵਰਕ ਲਾਇਆ ਸੀ, ਤੇ ਫਿਰ ਲੋਕਾਂ ਨੂੰ ਕੀਤਾ।
ਹਾਂਜੀ, ਉਹੀ ਬਰਗਰ ਸੀਗਾ ਜੀ ਜਿੱਥੇ ਉੱਥੇ ਦੋ ਸੌ ਬੱਚੇ ਆਏ ਹੋਏ ਸੀਗੇ ਸਕੂਲਾਂ ਤੋਂ, ਤੇ ਉਸ ਤੋਂ ਬਾਅਦ ਉੱਥੇ ਹੋਰ ਵੀ ਪੇਰੈਂਟਸ ਸੀਗੇ ਇਸ ਬੱਚਿਆਂ ਦੇ ਨਾਲ, ਟੀਚਰ ਸੀਗੇ, ਹੋਟਲ ਦਾ ਸਟਾਫ ਸੀਗਾ, ਤੇ ਨੀਅਰ ਅਬਾਊਟ ਦੋ ਤਿੰਨ ਸੌ ਬੰਦਾ ਸੀਗਾ ਜਿਹੜਾ ਇੱਕ ਕੁਇੰਟਲ ਬਰਗਰ ਨੂੰ ਖਾ ਗਏ ਔਰ ਲੈ ਗਏ।
ਓਕੇ, ਉਹਨਾਂ ਉਹਨਾਂ ਨੂੰ ਸਰਵ ਕੀਤਾ ਜਿਹੜਾ ਬੱਚੇ।
ਬਿਲਕੁਲ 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 ਜੀ, ਬਿਲਕੁਲ।
ਤੇ ਸ਼ਰਨਦੀਪ ਜੀ, ਬਹੁਤ ਵਧੀਆ ਗੱਲ ਹੈ। ਇਸ ਗੁਫ਼ਤਗੂ ਤੋਂ ਪਹਿਲਾਂ ਇੱਕ ਗੱਲ ਚੱਲੀ ਸੀ ਵੀ ਤੁਸੀਂ ਮੈਰਿਡ ਹੋ, ਤੁਹਾਡੇ ਬੇਟਾ ਆ ਤੇ ਤੁਹਾਡੇ ਵਾਈਫ ਨੇ ਜਿਹੜੇ ਉਹ ਐਜੂ ਗ੍ਰੈਜੂਏਟ ਨੇ, ਤੇ ਤੁਹਾਡੇ ਨਾਲ ਤੁਸੀਂ ਵੀ ਜਿਵੇਂ ਅਸੀਂ ਗੱਲ ਕੀਤੀ ਸੀ ਐਜੂਕੇਸ਼ਨ ਦੀ, ਤੁਸੀਂ ਵੀ ਐਮ ਬੀ ਏ ਕੀਤਾ ਜਿਵੇਂ ਤੁਸੀਂ ਦੱਸਿਆ ਹੋਟਲ ਮੈਨੇਜਮੈਂਟ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਹੋਟਲ ਮੈਨੇਜਮੈਂਟ ਕੀਤਾ ਮੈਂ।
ਤੇ ਇਸ ਵੇਲੇ ਅਸੀਂ ਇਸ ਗੱਲ ਤੋਂ ਨਾਲ ਨਾਲ ਜਿਹੜਾ ਤੁਹਾਡੇ ਪੈਰਲਲ ਕੰਮ ਕਰਦੇ ਆ, ਉਹ ਤੁਹਾਡੀ ਮੈਰਿਜ ਕਦੋਂ ਹੋਈ ਤੇ ਕਦੋਂ ਇਹ ਤੁਹਾਡਾ ਸਬੱਬ ਬਣਿਆ?
ਬਿਲਕੁਲ। ਹਾਂਜੀ, ਜਦੋਂ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਰੇਹੜੀ ਲਾਈ, ਉਸੇ ਸਾਲ ਮੇਰੀ ਮੈਰਿਜ ਹੋਈ ਸੀ।
ਜੀ
ਜਦੋਂ ਵੋਟੀ ਨੂੰ ਮੈਂ ਕਿਹਾ ਮੈਂ ਰੇਹੜੀ ਲਾਣੀ ਆ, ਤਾਂ ਉਹਨੇ ਇੱਕ ਵਾਰੀ ਤਾਂ ਨਾ ਕਰਤੀ ਸੀ ਬਈ ਆਹ ਕੀ ਕੰਮ ਕਰਨ ਲੱਗੇ ਹੋ ਤੁਸੀਂ, ਇੰਨੇ ਪੜ੍ਹੇ ਲਿਖੇ ਹੋ, ਚਲੋ ਤੁਸੀਂ ਦੁਕਾਨ ਤੇ ਕੰਮ ਕਰਦੇ ਹੋ, ਤੁਹਾਨੂੰ ਨੌਕਰੀ ਨਹੀਂ ਮਿਲਦੀ ਉਹ ਗੱਲ ਵੱਖਰੀ ਹੈ, ਠੀਕ ਹੈ ਜੀ, ਚਲੋ ਤੁਸੀਂ ਕੰਮ ਕਰਦੇ ਰਹੋ।
ਜੀ ਓਕੇ
ਮੈਂ ਕਿਹਾ ਨਹੀਂ ਕੋਈ ਨਹੀਂ, ਇੱਕ ਵਾਰੀ ਸਟੈਪ ਚੱਕਣਾ ਪੈਂਦਾ, ਠੀਕ ਹੈ, ਜਦੋਂ ਤੱਕ ਕੁਝ ਕਰਾਂਗੇ ਨਹੀਂ ਤਾਂ ਹਾਸਲ ਕਿੱਦਾਂ ਕਰਾਂਗੇ, ਠੀਕ ਹੈ।
ਜੀ, ਬਿਲਕੁਲ
ਔਰ ਦੇਖਣ ਵਾਲਿਆਂ ਨੂੰ ਵੀ ਕਹਾਂਗਾ ਕਿ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਕੁਝ ਯੂਨੀਕ ਕਰੋ, ਸਪੈਸ਼ਲ ਕਰੋ, ਜਿਹਦੇ ਨਾਲ ਦੁਨੀਆ ਇੰਸਪਾਇਰ ਹੋਏ।
ਜੀ।
ਤੇ ਵੋਟੀ ਨੂੰ ਜਦੋਂ ਮੈਂ ਕਿਹਾ ਤੇ ਵੋਟੀ ਨੇ ਮੇਰਾ ਸਾਥ ਦਿੱਤਾ, ਔਰ ਉਦੋਂ ਵੀ ਮੇਰੀ ਰੇਹੜੀ ਤੇ ਨਾਲ ਖੜਦੀ ਸੀਗੀ।
ਜੀ।
ਅੱਜ ਵੀ ਦੁਕਾਨ ਤੇ ਜਦੋਂ ਕੋਈ ਰਸ਼ ਜ਼ਿਆਦਾ ਪੈ ਜਾਵੇ ਜਾਂ ਕੋਈ ਵੱਡਾ ਆਰਡਰ ਹੋਵੇ ਤਾਂ ਮੈਂ ਫੋਨ ਕਰਕੇ ਸੱਦ ਲੈਂਦਾ।
ਜੀ।
ਅਸੀਂ ਆਪਣੇ ਹੱਥੀਂ ਕਿਰਤ ਕਰਦੇ ਹਾਂ, ਬਾਬੇ ਨਾਨਕ ਦੀ ਕਹੀ ਹੋਈ ਤਿੰਨ ਗੱਲਾਂ ਨੂੰ ਅਸੀਂ ਆਪਣੇ ਜ਼ਿੰਦਗੀ ਦੇ ਵਿੱਚ ਰੈਗੂਲਰ ਬੇਸਿਸ ਦੇ ਵਿੱਚ ਹਰ ਰੋਜ਼ ਜ਼ਿੰਦਗੀ ਦੇ ਵਿੱਚ ਲੈ ਕੇ ਆਉਂਦੇ ਹਾਂ। ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ।
ਜੀ।
ਤੇ ਜਦੋਂ ਕਿਰਤ ਕਰਨੀ ਹੈ ਤਾਂ ਆਪ ਕਰਨੀ ਹੈ। ਮੈਨੂੰ ਕੋਈ ਸ਼ਰਮ ਨਹੀਂ ਹੈ, ਮੇਰੇ ਨਾਂ ਤੇ ਬੇਸ਼ੱਕ ਵਰਲਡ ਰਿਕਾਰਡ ਹੈਗਾ ਜਾਂ ਮੇਰੇ ਨਾਂ ਤੇ ਕੋਈ ਇੰਡੀਆ ਦਾ ਰਿਕਾਰਡ ਹੈਗਾ ਕਿ ਮੈਂ ਆਪਣੇ ਰੈਸਟੋਰੈਂਟ ਦੀ ਸਫਾਈ ਨਹੀਂ ਕਰਾਂਗਾ, ਮੈਂ ਆਪ ਕਰਦਾ।
ਬਿਲਕੁਲ ਗੁੱਡ,
ਔਰ ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਕਿ ਮੈਂ ਸਫਾਈ ਆਪ, ਆਪਣੇ ਮਨ ਦੀ ਤਸੱਲੀ ਹੁੰਦੀ ਹੈ, ਠੀਕ ਹੈ ਜੀ।
ਬਿਲਕੁਲ ਮਾਨਸਿਕ ਸੰਤੁਸ਼ਟੀ ਹੈ ਜਿੱਥੇ ਬਹਿਣਾ।
ਬਿਲਕੁਲ।
ਹਾਂਜੀ ਬਿਲਕੁਲ,
ਤੇ ਨਾਲ ਮੇਰਾ ਛੋਟਾ ਬੇਟਾ ਹੈ ਪੰਜ ਸਾਲਾਂ ਦਾ, ਤਾਂ ਉਹ ਵੀ ਮੈਨੂੰ ਇਹ ਗੱਲ ਅੱਜ ਕੱਲ੍ਹ ਕਹਿੰਦਾ, ਪਾਪਾ ਮੈਂ ਜਦੋਂ ਵੱਡਾ ਹੋ ਗਿਆ ਨਾ, ਫਿਰ ਤੁਸੀਂ ਘਰ ਰਹੇ ਹੋ, ਫਿਰ ਮੈਂ ਤੁਹਾਡੇ ਲਈ ਬਰਗਰ ਬਣਾਉਂਗਾ।
ਮਤਲਬ ਪਰਿਵਾਰ ਦੇ ਸੰਸਕਾਰ ਹੀ ਇਹੋ ਜਿਹੇ ਦਿੱਤੇ ਜਾਂਦੇ ਆ, ਕਿਉਂਕਿ ਜੇ ਤੁਹਾਡੇ ਪੇਰੈਂਟਸ ਨੇ, ਬੇਸ਼ੱਕ ਤੁਸੀਂ ਦੱਸਿਆ ਕਿ ਤੁਸੀਂ ਛੋਟੇ ਸੀ ਜਦੋਂ ਪੇਰੈਂਟਸ ਦੇ ਜਿਹੜੇ ਐਕਸਪਾਇਰ ਹੋ ਗਏ ਬਾਈ ਸਾਨੂੰ ਤੁਹਾਨੂੰ ਬੜੀ ਲਾਈਫ ਦੇ ਵਿੱਚ ਦਿੱਕਤ ਆਈ ਹੈ, ਪਰ ਉਹ ਸੰਸਕਾਰ ਤੁਸੀਂ ਆਉਣ ਵਾਲੇ ਆਪਣੇ ਪਰਿਵਾਰ ਤੇ ਵੀ ਮੇਨਟੇਨ ਕਰ ਰਹੇ ਹੋ।
ਬਿਲਕੁਲ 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 ਜੀ। ਦੇਖੋ, ਮੇਰੀ ਅਜੇ ਤੀਹ ਪੈਂਤੀ ਸਾਲ ਦੀ ਉਮਰ ਦਾ ਹੈਗਾ ਮੈਂ, ਬਟ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਝੂਠ ਨਹੀਂ ਬੋਲਿਆ, ਨਾ ਮੈਂ ਬੋਲਦਾ, ਠੀਕ ਹੈ ਜੀ।
ਜੀ, ਵੈਰੀ ਗੁੱਡ ਜੀ,
ਦੇਖਣ ਵਾਲੇ ਕਹਿਣਗੇ ਕਿੱਦਾਂ ਦੀਆਂ ਗੱਲਾਂ ਹੋ ਰਹੀਆਂ, ਜਦ ਜਿੱਥੇ ਝੂਠ ਬੋਲਣਾ ਪਵੇ ਉੱਥੇ ਕਹਿੰਦੇ ਇੱਕ ਚੁੱਪ ਸੌ ਸੁੱਖ, ਠੀਕ ਹੈ ਜੀ, ਤਾਂ ਅਸੀਂ ਉੱਥੇ ਚੁੱਪ ਹੋ ਜਾਂਦੇ ਹਾਂ।
ਬਿਲਕੁਲ
ਬਾਕੀ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਨੂੰ ਗਲਤ ਨਹੀਂ ਬੋਲਣਾ, ਗਾਲ ਤਾਂ ਬਹੁਤ ਦੂਰ ਦੂਰ ਦੀ ਗੱਲ ਹੈ, ਠੀਕ ਹੈ ਜੀ।
ਜੀ,
ਜਦੋਂ ਤੁਸੀਂ ਆਪਣੇ ਆਪ ਨੂੰ ਇਸ ਚੀਜ਼ ਨੂੰ ਸੰਭਾਲ ਲਿਆ, ਆਪਣੀ ਫੈਮਿਲੀ ਦੇ ਨਾਲ ਤੁਸੀਂ ਵਧੀਆ ਰਹੇ, ਤਾਂ ਤੁਸੀਂ ਲੋਕਾਂ ਨਾਲ ਤਾਂ ਆਪਣੇ ਆਪ ਆਟੋਮੈਟਿਕਲੀ ਵਧੀਆ ਰਹੋਗੇ ਜੀ।
ਬਿਲਕੁਲ।
ਹਾਂਜੀ
ਸ਼ਰਨਦੀਪ ਜੀ, ਅਸੀਂ ਗੱਲ ਕਰ ਰਹੇ ਸੀ ਤੁਹਾਡੀ ਮੈਰਿਡ ਲਾਈਫ ਦੀ, ਜਿਵੇਂ ਮੈਡਮ ਤੁਹਾਡੇ ਨਾਲ ਆਉਂਦੇ ਆ, ਉਹਨਾਂ ਨੇ ਬੀਐਡ ਕੀਤੀ।
ਹਾਂਜੀ, ਬਿਲਕੁਲ ਬਿਲਕੁਲ। ਉਹਨਾਂ ਨੇ ਬੀਐਡ ਕੀਤੀ ਹੋਈ ਹੈ।
ਅਕਸਰ ਦੇਖਿਆ ਜਾਂਦਾ ਜਦੋਂ ਬੀਐਡ ਬੱਚਾ ਕਰ ਲੈਂਦਾ ਜਾਂ ਕੋਈ ਵੀ ਸਾਡੇ ਬੱਚੇ ਆਪਣੇ ਹੋਣ ਤੇ ਉਹ ਕਹਿੰਦੇ ਵੀ ਮੈਂ ਟੀਚਿੰਗ ਤੁਹਾਡੇ ਨਾਲ, ਮਤਲਬ ਤੁਹਾਡੇ ਪਰਿਵਾਰ ਦੇ ਵਿੱਚ ਬੜੀ ਮਿਊਚੁਅਲ ਹੈਗੀ ਆ ਦੋਨਾਂ ਦੇ ਵਿੱਚ ਤੁਸੀਂ ਤੇ ਕੰਮ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਅਸੀਂ ਰਿਵਾਰਡ ਦੀ ਗੱਲ ਕਰਦੇ ਆ, ਵਰਲਡ ਰਿਕਾਰਡ ਦੀ, ਇੰਡੀਆ ਰਿਕਾਰਡ ਦੀ, ਕਿੰਨੇ ਕੁ ਰਿਕਾਰਡ ਜਿਹੜੇ ਆਪਾਂ ਔਨ the record ਕਿਹੜੇ ਕਿਹੜੇ ਰਿਵਾਰਡ ਤੁਹਾਨੂੰ ਹੁਣ ਤੱਕ ਮਿਲ ਚੁੱਕੇ ਆ?
ਮੈਨੂੰ ਇੱਕ ਦੇਖੋ, ਜਿਹੜਾ ਮੇਰੇ ਫਿਲਹਾਲ ਮੇਰੇ ਹੱਥ 'ਚ ਹੈਗਾ ਉਹ ਵਰਲਡ ਰਿਕਾਰਡ ਇੰਡੀਆ ਹੈਗਾ।
ਜੀ।
ਉਸ ਤੋਂ ਬਾਅਦ ਕੁਝ ਰਿਕਾਰਡਸ ਨੋਮੀਨੇਟ ਹੋ ਚੁੱਕਿਆ ਮੈਂ, ਔਰ ਉਸ ਤੋਂ ਇਲਾਵਾ ਮੈਨੂੰ ਉਹ ਵੀ ਆਣੇ ਆ।
ਜੀ।
ਤੇ ਉਸ ਤੋਂ ਇਲਾਵਾ ਮੈਨੂੰ ਹੈਲਥ ਮਿਨਿਸਟਰ ਐਸਪੀ ਸਿੰਘ ਬਘੇਲ ਨੇ ਸੁਪਰੀਮ ਕੋਰਟ ਸੱਦਿਆ ਸੀਗਾ ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ, ਤੇ ਉਹਨਾਂ ਨੇ ਸਪੈਸ਼ਲ ਮੈਨੂੰ ਸੀਜੀਆਈ ਰਾਮਾਕ੍ਰਿਸ਼ਨਨ ਜੀ ਹੈਗੇ ਸੀ ਸਾਡੇ ਰਿਟਾਇਰਡ, ਉਹਨਾਂ ਦੇ ਥਰੂ ਮੈਨੂੰ ਅਵਾਰਡ ਮਿਲਿਆ।
ਜੀ। ਯੈਸ ਜੀ।
ਉਸ ਤੋਂ ਬਾਅਦ ਸਾਡੇ ਦੇਸ਼ ਦੇ ਨਾਮੀ ਪਦਮ ਸ਼੍ਰੀ ਸ਼ੈਫ ਸੰਜੀਵ ਕਪੂਰ, ਉਹਨਾਂ ਦੀ ਟੀਮ ਨੇ ਉਹਨਾਂ ਨੇ ਮੈਨੂੰ ਸਪੈਸ਼ਲ ਅਵਾਰਡ ਦਿੱਤਾ because of my burger.
ਜੀ।
ਜਦੋਂ ਉਹਨਾਂ ਨੂੰ ਜਿੱਦਾਂ ਤੁਹਾਨੂੰ ਪਤਾ ਲੱਗਾ ਕਿ ਬਗੈਰ ਮੱਖਣ ਘਿਓ ਤੇਲ ਤੋਂ ਬਣਾਈ, ਤਾਂ ਉਹਨਾਂ ਲਈ ਵੀ ਇਨਸਪਾਇਰਿੰਗ ਚੀਜ਼ ਸੀਗੀ ਔਰ ਲਾਈਕ ਉਹਨਾਂ ਦੀ ਟੀਮ ਨੇ ਮੈਨੂੰ ਸੱਦਿਆ।
ਜੀ। ਬਿਲਕੁਲ।
ਹੋਰ ਉਸ ਤੋਂ ਇਲਾਵਾ ਮੈਨੂੰ ਕਾਫੀ ਸਾਰੇ ਨੋਮੀਨੇਟਡ ਹੋ ਚੁੱਕੇ ਆ ਤੇ ਹੋਪ ਸੋ ਛੇਤੀ ਮਿਲਣਗੇ ਔਰ ਤੁਹਾਡਾ ਆਸ਼ੀਰਵਾਦ ਰਿਹਾ ਤਾਂ।
ਸ਼ਰਨਦੀਪ ਜੀ, ਹੋਰ ਕੋਈ ਗੱਲ ਜਿਹੜੀ ਇਸ ਗੁਫ਼ਤਗੂ ਦੇ ਦੌਰਾਨ ਮੈਂ ਕਰਨੀ ਭੁੱਲ ਗਿਆ, ਤੁਸੀਂ ਦੱਸਣਾ ਚਾਹੁੰਦੇ ਹੋ ਆਪਣੇ ਬਰਗਰ ਬਾਰੇ, ਆਪਣੇ ਲਾਈਫ ਬਾਰੇ, ਆਪਣੇ ਪਰਿਵਾਰ ਬਾਰੇ, ਜਾਂ ਆਉਣ ਵਾਲਾ ਜਿਹੜਾ ਸਮਾਂ ਤੁਹਾਡਾ ਕੀ ਸੁਪਨਾ ਹੈ?
ਦੇਖੋ, ਤੁਸੀਂ ਆਉਣ ਵਾਲੇ ਸਮੇਂ ਦੀ ਗੱਲ ਕੀਤੀ, ਮੈਂ ਇੱਕ ਛੋਟੀ ਜਿਹੀ ਹੱਥ ਜੋੜ ਕੇ ਬੇਨਤੀ ਕਰਾਂਗਾ, ਪੇਰੈਂਟਸ ਨੂੰ ਕਰਾਂਗਾ, ਬੱਚਿਆਂ ਨੂੰ ਕਰਾਂਗਾ ਕਿ ਨਸ਼ਿਆਂ ਤੋਂ ਦੂਰ ਰਹੋ।
ਜੀ।
ਪਹਿਲੀ ਗੱਲ, ਸਭ ਤੋਂ ਪਹਿਲਾਂ ਭੈੜੀ ਚੀਜ਼ ਜਿਹੜੀ ਹੈਗੀ ਹੈ ਬੀੜੀ, ਸਿਗਰਟ, ਤੰਬਾਕੂ।
ਜੀ। ਜੀ।
ਕਿਉਂਕਿ ਦੇਖੋ, ਸਾਨੂੰ ਜਿਹੜੀ ਇੱਕ ਇਨਸਾਨ ਨੂੰ ਕਹਿ ਲਓ ਨਾ ਕਿ ਪਹਿਲਾਂ ਇੱਕ ਕੋਲਡ ਡਰਿੰਕ ਪੀਂਦਾ, ਫਿਰ ਉਸ ਤੋਂ ਬਾਅਦ ਉਹ ਕਹਿੰਦਾ ਕਿ ਅਸੀਂ ਸੋਡਾ ਪੀ ਲੈਂਦੇ ਹਾਂ ਕੁਝ ਪਾ ਕੇ, ਫਿਰ ਕਹਿੰਦੇ ਕਿ ਅਸੀਂ ਬੀਅਰ ਪੀ ਲੈਂਦੇ ਹਾਂ, ਫਿਰ ਬੰਦਾ ਦਾਰੂ ਤੇ ਲੱਗ ਜਾਂਦਾ।
ਜੀ।
ਤੇ ਬੀੜੀ, ਸਿਗਰਟ, ਤੰਬਾਕੂ ਇਦਾਂ ਦੀ ਚੀਜ਼ ਹੈ ਜਿਹੜੀ ਵੱਡੇ ਨਸ਼ਿਆਂ ਨੂੰ ਪ੍ਰਮੋਟ ਕਰਦੀ ਹੈ।
ਜੀ।
ਠੀਕ ਹੈ, ਸਾਨੂੰ ਇਸ ਚੀਜ਼ ਦਾ ਤਿਆਗ ਕਰਨਾ ਚਾਹੀਦਾ। ਸਾਡੇ ਤਾਂ ਸਿੱਖ ਧਰਮ ਦੇ ਵਿੱਚ ਤਾਂ ਘੋੜਾ ਨਹੀਂ ਗਿਆ ਗੁਰੂ ਸਾਹਿਬ ਦਾ, ਠੀਕ ਹੈ ਜੀ।
ਜੀ ਬਿਲਕੁਲ।
ਔਰ ਸਭ ਤੋਂ ਗੰਦਾ ਜਾਨਵਰ, ਤੁਹਾਡੇ ਲਰਨਿੰਗ ਲਈ ਵੀ ਹੋਏਗਾ, ਦੇਖਣ ਵਾਲਿਆਂ ਨੂੰ ਵੀ ਲਰਨਿੰਗ ਹੋਏਗਾ, ਸਭ ਤੋਂ ਗੰਦਾ ਜਾਨਵਰ ਅੱਜ ਦੀ ਡੇਟ ਦੇ ਵਿੱਚ ਇੱਕ ਸੂਰ ਨੂੰ ਕਿਹਾ ਜਾਂਦਾ।
ਜੀ।
ਸੂਰ ਵੀ ਤੰਬਾਕੂ ਨੂੰ ਨਹੀਂ ਖਾਂਦਾ, ਅਸੀਂ ਇਨਸਾਨ ਫੇਰ ਖਾ ਰਹੇ ਹਾਂ। ਠੀਕ ਹੈ ਜੀ। ਸੋ ਮੈਂ ਕਹਾਂਗਾ ਇਸ ਚੀਜ਼ ਦਾ ਤਿਆਗ ਕਰੋ, ਠੀਕ ਹੈ ਜੀ। ਵਧੀਆ ਚੀਜ਼ਾਂ ਖਾਓ, ਇਹ ਨਹੀਂ ਬਰਗਰ ਖਾਓ, ਰੋਟੀ ਖਾਓ, ਤੁਸੀਂ ਮੱਖਣ ਖਾਓ, ਘਿਓ ਖਾਓ, ਸਿਹਤ ਬਣਾਓ, ਦੇਸ਼ ਦਾ ਨਾਮ ਵਧਾਓ।
ਜੀ।
ਹੁਣ ਓਲੰਪਿਕਸ ਹੋਏ ਆ, ਠੀਕ ਹੈ ਜੀ, ਤੁਸੀਂ ਦੇਖਿਆ ਕਿ ਇੱਕ ਆਪਣੇ ਕੁਸ਼ਤੀ ਦੇ ਵਿੱਚ ਸਾਡੇ ਮੈਡਲ ਆਂਦਾ ਆਂਦਾ ਰਹਿ ਗਿਆ, ਠੀਕ ਹੈ ਨਾ, ਉਹ ਸਿਚੁਏਸ਼ਨ ਸੀਗੀ, ਚਲੋ ਉਹ ਹੋ ਗਿਆ, ਲੇਕਿਨ ਉਹਨਾਂ ਦਾ ਜਿਹੜਾ ਸਰੀਰ ਆ ਉਹ ਮੱਖਣ ਘਿਓ ਨਾਲ ਹੀ ਬਣਿਆ ਜੀ, ਠੀਕ ਹੈ ਜੀ।
ਜੀ। ਹਾਂ ਬਿਲਕੁਲ। ਜੀ ਬਿਲਕੁਲ।
ਉਹ ਚੀਜ਼ਾਂ ਖਾ ਕੇ ਆਪਣੇ ਦੇਸ਼ ਦਾ ਨਾਮ ਅੱਗੇ ਵਧਾਓ, ਠੀਕ ਹੈ, ਆਪਣੇ ਸ਼ਹਿਰ ਦਾ ਨਾਮ ਵਧਾਓ। ਜਦੋਂ ਦੇਸ਼ ਦਾ ਵਧੇਗਾ ਤਾਂ ਸ਼ਹਿਰ ਦਾ ਵੀ ਵਧੇਗਾ, ਤੁਹਾਡੇ ਪੇਰੈਂਟਸ ਦਾ ਵੀ ਵਧੇਗਾ। ਤੁਹਾਡੇ ਪੇਰੈਂਟਸ ਜਿਹੜੇ ਅੱਜ ਤੁਹਾਨੂੰ ਪੁੱਠਾ ਬੋਲਦੇ ਆ ਕਿ ਵੀ ਤੂੰ ਪੜ੍ਹ ਲਾ ਜਾਂ ਕਰ ਲਾ, ਠੀਕ ਹੈ, ਉਹ ਤੁਹਾਨੂੰ ਕਦੇ ਨਾ ਨਹੀਂ ਕਹਿਣਗੇ, ਕਦੇ ਪਰੇਸ਼ਾਨ ਨਹੀਂ ਕਰਨਗੇ। ਬਸ ਆਪਣੇ ਪੇਰੈਂਟਸ ਦਾ ਨਾਮ ਵਧਾਉਣ ਲਈ ਮਿਹਨਤ ਕਰਦੇ ਰਹੋ।
ਐ ਸ਼ਰਨਦੀਪ ਜੀ, ਬਰਗਰ ਦੀ ਗੱਲ ਕਰੀਏ, ਜਿਵੇਂ ਤੁਸੀਂ ਇੱਕ ਕੁਇੰਟਲ ਬਾਰਾਂ ਕਿਲੋ ਦਾ ਬਰਗਰ ਬਣਾਇਆ, ਬਹੁਤ ਵਧੀਆ, ਤੁਹਾਨੂੰ ਰਿਕਾਰਡਸ ਮਿਲੇ, ਇਨਾਮ ਵੀ ਮਿਲਿਆ।
ਹਾਂਜੀ,
ਹੁਣ ਅਗਲਾ ਤੁਹਾਡਾ ਭਵਿੱਖ ਦੇ ਵਿੱਚ ਕਿੱਦਾਂ ਦੀ ਪਲੈਨਿੰਗ ਹੈ?
ਬਿਲਕੁਲ।
ਕਿੰਨਾ ਕੁ weight ਬਣਾਉਣ ਦੀ ਗੱਲ ਜਾਂ ਕਿੱਥੇ ਜਾ ਕੇ ਬਣਾਉਣ ਦੀ ਗੱਲ, ਕਿੱਦਾਂ ਦੀ ਪਲੈਨਿੰਗ?
ਦੇਖੋ, ਪਲੈਨਿੰਗ ਤਾਂ ਬਹੁਤ ਸਾਰੀਆਂ, ਹਜੇ ਤਾਂ ਸ਼ੁਰੂਆਤਾਂ ਹੈ ਜੀ, ਕਹਿ ਸਕਦੇ ਹਾਂ।
ਜੀ ਨਹੀਂ, ਅਗਲੀ ਪਲੈਨਿੰਗ ਜਿਹੜੀ ਅਗਲੀ ਨੈਕਸਟ ਜਾ
ਹਾਂਜੀ ਹਾਂਜੀ, ਬਿਲਕੁਲ, ਹਜੇ ਬਹੁਤ ਕੁਝ ਹੈਗਾ ਮਾਈਂਡ ਦੇ ਵਿੱਚ, ਸਟੈਪ ਬਾय ਸਟੈਪ। ਕਹਿੰਦੇ ਕਿ ਇੱਕਦਮ ਦਸਵੀਂ ਪੌੜੀ ਤੇ ਨਹੀਂ ਚੜ੍ਹਨਾ ਚਾਹੀਦਾ, ਹਜੇ ਤਾਂ ਦੋ ਪੌੜੀਆਂ ਚੜੀਆਂ, ਤੀਜੀ ਤੇ ਵੀ ਚੜਾਂਗੇ, ਚੌਥੀ ਤੇ ਵੀ ਚੜਾਂਗੇ, ਔਰ ਟਾਈਮ ਦੇ ਹਿਸਾਬ ਨਾਲ ਤੁਹਾਨੂੰ ਅਪਡੇਟ ਕਰਾਂਗੇ।
ਜੀ ਬਿਲਕੁਲ ਬਿਲਕੁਲ।
ਮੈਂ ਇੱਕ ਹੋਰ ਰਿਕੁਐਸਟ ਕਰਨਾ ਚਾਹਾਂਗਾ, ਤੁਸੀਂ ਮੈਂ ਇੱਕ ਕੁਇੰਟਲ ਬਾਰਾਂ ਕਿਲੋ ਬਣਾਇਆ, ਤੁਸੀਂ ਡੇਢ ਸੌ ਕਿਲੋ ਬਣਾਓ ਦੇਖਣ ਵਾਲੇ, ਤੇ ਮੈਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਮੈਂ ਕਿਸੇ ਲਈ ਇੰਸਪੀਰੇਸ਼ਨ ਬਣਿਆ, ਠੀਕ ਹੈ ਜੀ।
ਜੀ ਬਿਲਕੁਲ। ਇੰਸਪੀਰੇਸ਼ਨ ਬਾਜੀ ਵਾਪਸ।
ਸੋ ਬਹੁਤ ਛੇਤੀ ਤੁਹਾਨੂੰ ਅਪਡੇਟ ਕਰਾਂਗੇ, ਇਸੇ ਸਾਲ ਕਰਾਂਗੇ, ਨੈਕਸਟ ਈਅਰ ਨਵੇਂ ਸਾਲ ਚੜ੍ਹਦੇ ਸਾਲ ਕਰ ਦਾਂਗੇ, ਔਰ ਇਸ ਤੋਂ ਵੱਡਾ ਹੀ ਹੋਏਗਾ ਜੀ ਕੁਝ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸ਼ਰਨਦੀਪ ਸਿੰਘ ਜੀ, ਬਰਗਰ ਚਾਚੂ ਦੇ ਨਾਂ ਨਾਲ ਮਸ਼ਹੂਰ ਹੁਸ਼ਿਆਰਪੁਰ ਦੇ ਵਿੱਚ, ਪੰਜਾਬ ਦੇ ਵਿੱਚ, ਵੱਖ-ਵੱਖ ਸਟੇਟਸ ਦੇ ਵਿੱਚ, ਭਾਰਤ ਦੇ ਵਿੱਚ, ਵਰਲਡ ਰਿਕਾਰਡ ਦੇ ਵਿੱਚ।
Thank you ਜੀ।
ਸੋ ਇਹਨਾਂ ਨੇ ਜਿੱਥੇ ਆਪਾਂ ਸਮਾਜ ਦੀ, ਜਿੱਥੇ ਇਹਨਾਂ ਨੇ ਬਰਗਰ ਦੀ ਗੱਲ ਕੀਤੀ ਹੈ, ਆਪਣੇ ਪ੍ਰੋਫੈਸ਼ਨ ਦੀ ਗੱਲ ਕੀਤੀ ਆ, ਉੱਥੇ ਇਹਨਾਂ ਨੇ ਆਪਣੇ ਜਿਹੜੇ ਸੰਘਰਸ਼ ਦੀ ਵੀ ਗੱਲ ਕੀਤੀ ਆ, ਕਿਸ ਤਰ੍ਹਾਂ ਇਹਨਾਂ ਨੇ ਬਚਪਨ ਤੋਂ ਹੀ ਪੇਰੈਂਟਸ ਦਾ ਸਿਆ ਜਿਹੜਾ ਸਿਰ ਤੋਂ ਉੱਠ ਗਿਆ ਤੇ ਕਿਸ ਤਰ੍ਹਾਂ ਇਹਨਾਂ ਨੂੰ ਮਾਤਾ ਜੀ ਨੇ ਇਹਨਾਂ ਬੁਲਾਇਆ ਤੇ ਸਿਸਟਰ ਦੀ ਸ਼ਾਦੀ ਕੀਤੀ, ਉਹ ਤੋਂ ਬਾਅਦ ਸੰਘਰਸ਼ ਕੀਤਾ। ਸੰਘਰਸ਼ ਕਰਨ ਤੋਂ ਬਾਅਦ ਕਿਸ ਤਰ੍ਹਾਂ ਇਹਨਾਂ ਹੁਸ਼ਿਆਰਪੁਰ ਦੇ ਜਿਹੜੇ ਨੋਮੀਨੇਟਡ ਲੋਕ ਆ, ਉਹਨਾਂ ਨੇ ਇਹਨਾਂ ਦੀ ਹੈਲਪ ਕੀਤੀ। ਰੇਹੜੀ ਤੋਂ ਸ਼ੁਰੂ ਹੋ ਕੇ ਅੱਜ ਇੱਕ ਵਰਲਡ ਰਿਕਾਰਡ ਜਿਹੜਾ ਇਹਨਾਂ ਨੇ ਪ੍ਰਾਪਤ ਕੀਤਾ, ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਆ। ਸੋ ਨਾਲ ਦੀ ਨਾਲ ਇਹਨਾਂ ਨੇ ਸਮਾਜ ਦੀ ਚਿੰਤਾ ਵੀ ਕੀਤੀ, ਚਿੰਤਾ ਤੇ ਸਿਸਟਰ ਦੀ ਸ਼ਾਦੀ ਕੀਤੀ, ਉਹ ਤੋਂ ਬਾਅਦ ਸੰਘਰਸ਼ ਕੀਤਾ। ਸੰਘਰਸ਼ ਕਰਨ ਤੋਂ ਬਾਅਦ ਕਿਸ ਤਰ੍ਹਾਂ ਇਹਨਾਂ ਹੁਸ਼ਿਆਰਪੁਰ ਦੇ ਜਿਹੜੇ ਨੋਮੀਨੇਟਡ ਲੋਕ ਆ, ਉਹਨਾਂ ਨੇ ਇਹਨਾਂ ਦੀ ਹੈਲਪ ਕੀਤੀ। ਰੇਹੜੀ ਤੋਂ ਸ਼ੁਰੂ ਹੋ ਕੇ ਅੱਜ ਇੱਕ ਵਰਲਡ ਰਿਕਾਰਡ ਜਿਹੜਾ ਇਹਨਾਂ ਨੇ ਪ੍ਰਾਪਤ ਕੀਤਾ, ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਆ। ਸੋ ਨਾਲ ਦੀ ਨਾਲ ਇਹਨਾਂ ਨੇ ਸਮਾਜ ਦੀ ਚਿੰਤਾ ਵੀ ਕੀਤੀ, ਚਿੰਤਨ ਵੀ ਕੀਤਾ, ਜਿਹਦੇ ਦੌਰਾਨ ਇਹਨਾਂ ਨੇ ਦੱਸਿਆ ਕਿ ਜਿਹੜਾ ਸਾਡੇ ਨੌਜਵਾਨ ਆ ਕਿਸੇ ਵੀ ਤਰ੍ਹਾਂ ਦੇ ਨਸ਼ਿਆਂ ਤੋਂ ਵਰਜਿਤ ਰਹਿਣਾ ਔਰ ਪੌਸ਼ਟਿਕ ਆਹਾਰ ਲੈਣ, ਤਾਂ ਕਿ ਜਿਹੜਾ ਉਹਨਾਂ ਦਾ ਸਰੀਰ ਤੰਦਰੁਸਤ ਨਿਰੋਗ ਰਹੇ ਔਰ ਚਾਹੇ ਉਹ ਖੇਡਾਂ ਰਾਹੀਂ ਰਹੇ, ਚਾਹੇ ਕਿਤੇ ਅਫੀਸ਼ੀਅਲ ਕੰਮ ਰਹੇ, ਚਾਹੇ ਕਿਸੇ ਵੀ ਕਾਰਜ, ਕਿਸੇ ਵੀ ਡਿਊਟੀ ਰਾਹੀਂ ਉਹ ਪੂਰੇ ਭਾਰਤ ਦਾ ਨਾਂ, ਪੰਜਾਬ ਦਾ ਨਾਂ, ਆਪਣੇ ਦੇਸ਼ ਦਾ, ਆਪਣੇ ਪੇਰੈਂਟਸ ਦਾ ਵੀ ਨਾਂ ਰੋਸ਼ਨ। ਸੋ ਇਹੋ ਜਿਹੇ ਪਰਸਨੈਲਿਟੀ, ਇਹੋ ਜਿਹੀ ਸ਼ਖਸੀਅਤ ਜਿਹੜੀ ਆਪਣੇ ਕੰਮ ਦੇ ਨਾਲ ਨਾਲ ਸਮਾਜ ਦੀ ਚਿੰਤਾ ਕਰਦੀ, ਚਿੰਤਨ ਕਰਦੀ ਹੈ ਤੇ ਨਾਲ ਦੀ ਨਾਲ ਇੱਕ ਬਹੁਤ ਵਧੀਆ ਗੁੱਡ ਮੈਸੇਜ ਔਰ ਵਧੀਆ ਸੁਪਨੇ ਸਾਕਾਰ ਕਰਨ ਦਾ ਇੱਕ ਤਹਈਆ ਕਰ ਰਿਹਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਜੇ ਇਹੋ ਜਿਹਾ ਕਰਨਾ ਕੁਝ ਕੋਈ ਵੀ ਲਾਈਫ ਦੇ ਵਿੱਚ ਆਪਣਾ ਟਾਰਗੇਟ ਅਚੀਵ ਕਰਨਾ ਚਾਹੁੰਦੇ ਹੋ ਤੇ ਉਹ ਇਹਨਾਂ ਦੀ ਇੰਸਪੀਰੇਸ਼ਨ ਤੋਂ ਕਰਕੇ ਆਪਣਾ ਜਿਹੜਾ ਉਹ ਕਰ ਸਕਦੇ।